ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ। ਅੱਜ ਆਪਾਂ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਹਾਂ ਕੱਟ ਪੀਸ। ਤੁਸੀਂ ਬਾਹਲਾ ਕਹਿ ਰਹੇ ਸੀ ਵੀ ਕੱਟ ਪੀਸ ਲੈ ਕੇ ਆਓ, ਲੈ ਕੇ ਆਓ। ਬਸ ਜਿੰਨੇ ਕੁ ਮਿਲੇ ਵੀਰੇ ਆਪਾਂ ਕੱਟ ਪੀਸ ਚੱਕ ਲਿਆਂਦੇ। ਕੱਟ ਪੀਸ ਸਾਰੇ ਪਾਉਣ ਵਾਲੇ ਆ, ਇਹਨਾਂ 'ਚ ਕੋਈ ਵੀ ਸਿੰਥੈਟਿਕ ਪੀਸ ਨਹੀਂ ਹੋਊਗਾ। ਕੋਈ ਹੋਊਗਾ ਇਹਦੇ ਵਿੱਚ ਪਿਓਰ ਕਾਟਨ ਦਾ, ਕੋਈ ਮਾੜਾ ਜਿਹਾ ਮਸਲੀਨ ਮਿਕਸ ਹੋਊਗੀ ਤੇ ਕੋਈ ਹੋਊਗਾ ਪੂਰਾ ਇਹਦਾ ਕੀ ਕਹਿੰਦੇ ਇਹਨੂੰ, ਲੇਲਣ ਕਾਟਨ ਜੀ ਵਾਂਗੂ।
ਵਿੱਚ ਆਪਣੀਆਂ ਮਾਤਾ ਬੀਬੀਆਂ ਦੇ ਬਾਹਲੇ ਕਮੈਂਟ ਆਏ ਸੀ, cut piece, cut piece, cut piece। ਹੁਣ ਕੱਟ ਪੀਸ ਹੀ ਲਿਆਤੇ ਆ ਜੀ।
ਕੱਟ ਪੀਸ ਲਿਆਉਣੇ ਵੀਰੇ ਬਹੁਤ ਔਖੇ, ਭਾਲਣੇ ਵੀ ਬਾਹਲੇ ਔਖੇ ਆ, ਥੱਕ ਜਾਈਦਾ।
ਹੋਰ ਅੱਜ ਸਾਰਾ ਦਿਨ ਟੱਪ ਗਿਆ ਕੱਟ ਪੀਸ ਭਾਲਦੇ ਭਾਲਦੇ।
ਆਹ ਆਪਣਾ ਪਹਿਲਾ ਕਲਰ ਹੈ ਜੀ, ਪਿਓਰ ਕਾਟਨ।
ਤੇ ਕਾਟਨ ਦੇ ਆ ਜੀ ਤੇ ਬਹੁਤ ਹੀ ਹਲਕਾ ਜੀ। ਜਿਹੜੇ ਆਪਾਂ ਪਿਛਲੀ ਵਾਰ ਕੱਟ ਪੀਸ ਲਿਆਤੇ ਸੀ ਉਹਦਾ ਵੀ ਰਿਸਪੌਂਸ।
ਇੱਕ ਵਾਰੀ ਵੀਰੇ ਮੈਂ ਸਾਰੇ ਕੱਟ ਪੀਸਾਂ ਦੀ ਕੱਟ ਐਵੇਂ ਹੀ ਹੈਗੀ, ਮੈਂ ਇੱਕ ਵਾਰੀ ਖੜੀ ਹੋ ਕੇ ਦਿਖਾ ਦਿੰਨੀ ਆ। ਆਹ ਦੇਖੋ, ਇੱਕ ਕੱਟ ਪੀਸ ਹੈ, ਇਹ ਪੈਰਾਂ ਤੇ ਆਉਂਦਾ। ਤੁਸੀਂ ਪੁੱਛ ਲੈਣਾ ਲੰਬਾਈ ਕਿੰਨੀ ਹੈ। ਮੇਰਾ 5 ਫੁੱਟ 3 ਇੰਚ ਕੱਦ ਆ। ਦੇਖੋ ਪੈਰਾਂ ਤੇ ਆਇਆ ਪਿਆ ਵੀਰੇ, ਇਹਦੀਆਂ ਲੰਬਾਈਆਂ ਲੰਬੂਈਆਂ ਖੁੱਲੀਆਂ ਡੁੱਲੀਆਂ ਹੁੰਦੀਆਂ।
ਤੇ ਐਵੇਂ ਇੱਕ ਗੱਲ ਹੋਰ ਆ ਜੀ, ਜਿਸ ਤੋਂ ਪਹਿਲਾਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਆਪਾਂ ਸਾਵੇਂ ਕੱਟ ਪੀਸ ਲੈ ਕੇ ਆਂਦਾ, ਜਿਹੜੇ ਪਿਛਲੀ ਵਾਰ ਆਪਣੇ ਕੱਟ ਪੀਸ ਉਹਨਾਂ ਦਾ ਰਿਸਪੌਂਸ ਬਹੁਤ ਹੀ ਜ਼ਿਆਦਾ ਤਗੜਾ ਰਿਹਾ ਸੀਗਾ ਜੀ। ਫਿਰ ਉਦੋਂ ਬਾਅਦ ਆਪਾਂ ਕੱਪੜੇ ਪਾ ਲਏ ਸੀਗੇ, ਪਹਿਲਾਂ ਆਪਾਂ ਕੱਟ ਪੀਸ ਤੋਂ ਕੰਮ ਸਟਾਰਟ ਕੀਤਾ ਸੀਗਾ, ਤਾਂ ਦੁਬਾਰੇ ਕੱਟ ਪੀਸ ਲੈ ਕੇ ਆਂਦੇ ਆ ਤੇ ਆਪਣਾ ਬਾਹਰ ਆਪਣਾ ਮਾਲ ਬਹੁਤ ਗਿਆ ਸੀ ਕੱਟ ਪੀਸਾਂ ਦਾ ਜੀ।
ਇਹ ਸੀ ਪਹਿਲਾ।
ਤੇ ਜਿਨ੍ਹਾਂ ਨੂੰ ਆਪਣਾ ਪਹਿਲਾਂ ਮਾਲ ਵੇਚਿਆ ਹੀ ਕੱਟ ਪੀਸਾਂ ਦਾ, ਹਜੇ ਵੀ ਯਾਦ ਕਰੀ ਜਾਂਦੇ ਆ, ਤੇ ਉਹਨਾਂ ਵਾਸਤੇ ਸਪੈਸ਼ਲ ਆਫ ਇਹੀ ਆਇਆ, ਮੌਕੇ ਹੀ ਆਇਆ, ਆਫਰ ਸਮਝ ਲਓ, ਕੋਈ ਮਰਜ਼ੀ ਸਮਝ ਲਓ।
ਵੀਰੇ ਸਕਰੀਨਸ਼ਾਟ ਲਈ ਜਾਇਓ।
ਸਕਰੀਨਸ਼ਾਟ ਲੈਣਾ ਨਾ ਭੁੱਲਿਓ ਜੀ, ਜੇ ਕਿਸੇ ਨੂੰ ਚਾਹੀਦਾ। ਆਪਣਾ ਆ ਗਿਆ।
ਅੱਧਾ ਕਿਲੋ ਚ ਦੋ ਪੀਸ ਚੜਨਗੇ, ਕਿਲੋ ਚ ਚਾਰ ਵਾਂਗੂ ਚੜਨਗੇ।
ਆਹ ਦੇਖੋ ਕੱਪੜਾ ਕਿੰਨਾ ਸੌਫਟ ਆ, ਤਾਂ ਐਂ ਲੱਗਦਾ ਜੀ ਕਿ ਬਸ ਕੁਛ ਪਾਈ ਨਹੀਂ ਹੈਗਾ, ਇੰਨਾ ਸੌਫਟ ਆ।
ਆ ਚੱਕੋ ਜੀ।
ਸਭ ਤੋਂ ਪਿਆਰਾ ਕਲਰ ਜੀ, ਊਂ ਤਾਂ ਔਰੰਜ ਜਿਹਾ ਕਲਰ ਆ, ਬਟ ਵੀਡੀਓ 'ਚ ਯੈਲੋ ਦੱਸੋ।
ਲੱਡੂ ਲੱਡੂ ਰੰਗਾ ਆ।
ਹਾਂ,
160 ਰੁਪਏ ਕੀਮਤ ਹੈ ਵੀਰੇ ਸਾਰੇ ਪੀਸਾਂ ਦੀ, 160 ਰੁਪਏ ਦਾ ਇੱਕ ਪੀਸ, ਜਿਹੜਾ ਮਰਜ਼ੀ ਮੰਗਾਓ। ਤਾਂ ਫੇਰ ਵੀ
ਲੂਟੋ ਲੂਟੋ, ਲੂਟ ਆਈ ਹੈ, ਲੂਟ ਆਈ ਹੈ।
ਵੀਰੇ ਮੈਂ ਤੁਹਾਨੂੰ ਮੋਟੇ ਮੋਟੇ ਵਿਖਾ ਰਹੀ ਹਾਂ, ਬਾਹਲੇ ਨਹੀਂ ਮੈਂ ਉਧੇੜਦੀ, ਮੈਨੂੰ ਫਿਰ ਤਾਂ ਮੈਨੂੰ ਕਰਨੀਆਂ ਪੈਣੀਆਂ, ਦੀਪੂ ਤਾਂ ਉੱਡ ਜੂਗਾ।
ਇੱਕ ਐਵੇਂ ਨਹੀਂ ਥੱਕੇ ਅੱਕੇ ਪਿਆ ਜੀ।
ਆਹ ਦੇਖੋ ਜੀ,
ਕਿੰਨਾ ਵੀ ਬਹੁਤ ਪਿਆਰਾ ਕਲਰ ਆ ਜੀ, ਤੇ ਕੱਪੜਾ ਸਾਰਾ ਸੌਫਟ ਆ ਜੀ।
ਕਾਟਨ ਆ ਵੀਰੇ ਇਹਦੇ ਨਾਲ।
ਜਿਹੜੇ ਆਪਣੇ ਕਸਟਮਰਾਂ ਨੇ ਪਹਿਲਾਂ ਕੱਪੜਾ ਲੈਤਾ ਹੀ, ਉਹਨਾਂ ਨੂੰ ਤਾਂ ਪਤਾ ਆਪਣਾ ਕੱਪੜਾ ਕੀ ਹੈ ਜੀ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਜਿਹੜੇ ਆਪਣੇ ਨਵੇਂ ਕਸਟਮਰ ਜੁੜ ਰਹੇ, ਉਹਨਾਂ ਨੂੰ ਦੱਸ ਰਹੇ ਕੱਪੜਾ ਬਹੁਤ ਜ਼ਿਆਦਾ ਸੌਫਟ ਹੈ, ਇੱਕ ਵਾਰੀ ਟਰਾਈ ਕਰਕੇ ਦੇਖਿਓ।
ਆ ਦੇਖੀ ਚੱਲੋ ਵੀਰੋ, ਇਹ ਕੱਟ ਪੀਸ ਸਾਰੇ ਕਾਟਨ ਦੇ ਆ, ਪੂਰੀਆਂ ਵਧੀਆ ਖੁੱਲੀਆਂ ਡੁੱਲੀਆਂ ਸ਼ਰਟਾਂ ਬਣਨਗੀਆਂ।
ਤੇ ਪਿਛਲੀ ਵਾਰ ਤੁਹਾਨੂੰ ਦੱਸਿਆ ਨਹੀਂ, ਇੰਨਾ ਤਕੜਾ ਰਿਸਪੌਂਸ ਰਿਹਾ ਕੱਟ ਪੀਸਾਂ ਦਾ, ਇੱਕ ਵੀ ਪੀਸ ਨਹੀਂ ਬਚਿਆ ਸੀ ਉਦੋਂ। ਦੁਕਾਨਦਾਰ ਜਿਹੜੇ ਤੇ ਅਸੀਂ ਲੈ ਕੇ ਆਉਂਦੇ ਸੀਗੇ, ਉਹ ਵੀ ਕਹਿਣ ਲੱਗ ਗਏ ਸੀ ਕਿ ਸਾਡੇ ਕੋਲ ਕੱਟ ਪੀਸ ਮੁੱਕ ਚੱਲਿਆ, ਹੁਣ ਤਾਂ ਅਗਲੀ ਗਰਮੀ ਆਉਣਾ ਪਊਗਾ।
ਆਹ ਦੇਖੀ ਚੱਲੋ ਜੀ ਤੁਸੀਂ।
ਆਹ ਦੇਖ ਲਓ ਜੀ ਕਿੰਨਾ
ਦੀਪੂ ਜੀ, ਇਹ ਡਿਜ਼ਾਈਨ ਇਹ ਦਿਖਾ ਦੇਖ, ਨਿੱਕੀਆਂ ਨਿੱਕੀਆਂ ਬਿੰਦੀਆਂ ਜੀਆਂ।
ਇਹ ਕਲਰ ਵੀ, ਇਹ ਕਲਰ ਥੋੜ੍ਹਾ ਜਿਹਾ ਹੋਰ ਸਾ, ਇਹ ਹਲਕਾ ਜਿਹਾ ਪੀਲਾ, ਕਿਹੜਾ ਮੰਮੀ ਇਹ?
ਲੈਮਨ।
ਕਿੰਨੀਆਂ ਪਿਆਰੀਆਂ ਬਿੰਦੀਆਂ ਦੇਖੋ। ਤੇ ਸਾਰਾ ਆਪਾਂ ਸਮਝ ਲਓ ਜਿਹੜਾ ਆਪਣੇ ਕੋਲ ਐਤਕੀਂ ਕੱਟ ਪੀਸ ਆ ਰਹੇ ਆ, ਯੂਨੀਕ ਜਿਹੇ ਡਿਜ਼ਾਈਨ ਦੇ, ਡਿਫਰੈਂਟ ਜਿਹੇ ਆ।
ਬਿੰਦੀਆਂ ਹੀ
ਇਹ ਆਪਣੇ ਕੋਲ ਪੂਰਾ ਸੂਟ ਕੇ
ਦੋ ਪੀਸ ਹੈ, ਕੋਈ ਦੋ ਪੀਸ ਆ, ਕੋਈ ਚਾਰ ਆ, ਕੋਈ ਇੱਕ ਆ ਵੀਰੇ, ਜਿਵੇਂ ਮਿਲੇ ਉਵੇਂ ਲਿਆਂਦੇ ਆ।
ਦੋ ਪੀਸ ਸੂਟ ਵੀ ਬਣ ਸਕਦਾ ਪੂਰਾ ਇਹ।
ਇਹ ਦੋ ਪੀਸ ਨੇ।
ਤੇ ਆਪਣੇ ਕੋਲ ਜਿਹੜੇ ਕੱਟ ਪੀਸ ਆਪਣੇ ਤੋਂ ਇਲਾਵਾ ਸ਼ਾਇਦ ਹੀ ਕਿਸੇ ਕੋਲ ਮਿਲ ਵੀ ਸਕਦੇ ਆ, ਪਰ ਮੈਨੂੰ ਨਹੀਂ ਲੱਗਦਾ ਮਿਲਣਗੇ, ਕਿਉਂਕਿ ਆਪਾਂ ਯੂਨੀਕ ਜਿਹੇ ਕਲਰ ਹੀ ਲੈ ਕੇ ਆਂਦਾ।
ਆਹ ਕੱਪੜਾ ਨਹੀਂ ਮਿਲਦਾ।
ਆਹ ਕੱਪੜਾ ਸ਼ਾਇਦ ਹੀ ਮਿਲੇ। ਆਹ ਦੇਖੋ,
ਆਹ ਦੇਖ ਲਓ ਜੀ, ਇਹ ਉਹੀ ਬਿੰਦੀਆਂ ਵਾਲਾ ਗਾ। ਇਹ ਹੈਗਾ ਜੀ ਪਿੰਕ,
ਇਹ ਬੇਬੀ ਪਿੰਕ ਜਿਹਾ ਕਹਿ ਸਕਦੇ ਹੋ, ਬਾਹਲਾ ਮਤਲਬ ਨਹੀਂ ਬੇਬੀ ਪਿੰਕ ਜਿਹਾ।
ਇਹਦੇ ਵਿੱਚ ਵੀ ਦੋ ਪੀਸ ਨੇ।
ਦੋ ਪੀਸ ਮਤਲਬ ਕੱਪੜਾ ਫੁੱਲ ਸੂਟ ਵੀ ਬਣ ਸਕਦਾ ਨਾ ਮੰਮੀ ਜੀ।
ਹਾਂ, ਫੁੱਲ ਸੂਟ ਵੀ ਬਣ ਸਕਦਾ, ਬਣ ਨਹੀਂ ਸਕਦਾ, ਬਣ ਜੂ। ਇਹ ਆ ਗਏ ਜੀ ਦੋ ਪੀਸ। ਇੱਕ ਜਿਹੜਾ ਮੂਹਰੇ ਟੱਪ ਕੇ ਗਿਆ ਹੈਗਾ,
ਜਿਹੜਾ ਆਪਣਾ ਜੈਲੋ ਜਿਹਾ ਟੱਪ ਕੇ ਇੱਕ ਜੈਲ ਉਹੀ ਇੱਕ,
ਲੱਡੂ ਜਾਂ ਟੱਪ ਕੇ ਗਿਆ, ਉਹਦੇ ਵਿੱਚ ਆਹ ਕਲਰ ਕਿੰਨਾ ਉੱਠਦਾ ਹਨਾ।
ਉਹ ਤਾਂ ਬੜਾ ਉੱਠੀ ਜਾਂਦਾ।
ਇਹ 'ਚ ਆਹ ਕਲਰ।
ਆਹ ਦੇਖੋ ਕਿੰਨਾ ਪਿਆਰਾ ਕਲਰ
ਇਹਦੀ ਸ਼ਰਟ ਬਣਾਓ ਤੁਸੀਂ, ਟੌਪ ਬਣਾਓ, ਜੋ ਤੁਹਾਡਾ ਜੀ ਕਰਦਾ ਫਰਾਕ ਬਣਾਓ।
ਆਹ। ਮੇਰੇ ਹਿਸਾਬ ਨਾਲ ਜਿੱਥੇ ਤੱਕ ਮੇਰਾ
ਕਿਉਂਕਿ ਵੀਰੇ ਇਹਨਾਂ ਦੀ ਇੱਕ ਖਾਸੀਅਤ ਹੈ, ਇਹਨਾਂ ਦੇ ਬਰ ਖੁੱਲੇ ਡੁੱਲੇ ਆਉਂਦੇ ਆ ਪੂਰੇ ਵਧੀਆ।
ਆਈਡੀਆ, ਵਾਈਟ ਪਜਾਮੇ ਨਾਲ ਸੋਹਣੇ ਲੱਗਣਗੇ ਨਾ, ਵਾਈਟ ਸਲਵਾਰ ਜਾਂ ਵਾਈਟ ਕੋਈ ਚਿੱਟੇ ਨਾਲ ਬਹੁਤ ਸੋਹਣਾ ਲੱਗੂਗਾ।
ਬਾਟ ਹਾਂ, ਵਾਈਟ ਨਾਲ ਪਾ ਸਕਦੇ ਆ।
ਆਹ ਜਿਹੜੇ ਕਲਰ ਆ ਸਾਰੇ ਚਿੱਟੇ ਨਾਲ ਬਹੁਤ ਸੋਹਣੇ ਲੱਗਣਗੇ।
ਆਹ ਦੇਖੋ ਵੀਰੇ, ਹਲਕਾ ਹਲਕਾ ਫਰਕ ਹੈ ਕਲਰਾਂ 'ਚ।
ਆਹ ਕੇਸਰ ਕਹਿ ਸਕਦੇ, ਕੇਸਰ ਰੰਗ ਆ ਨਾ ਇਹ, ਕੇਸਰ ਰੰਗ ਆ ਗਿਆ।
ਕੱਪੜਾ ਵੀਰੇ ਦਾ ਬੜਾ ਘੈਂਟ ਆ, ਬਹੁਤ ਸੋਹਣਾ ਕੱਪੜਾ ਇਹ ਮਹਿੰਗੇ।
ਐ ਤੁਹਾਨੂੰ ਦੱਸੀ ਜਾਂਦੇ ਆ ਜੀ, ਦੁਕਾਨਦਾਰ ਵੀ ਕਹਿਣ ਲੱਗ ਗਏ ਤੁਸੀਂ ਸਾਰਾ ਸਾਡਾ ਮਾਲ ਹੀ ਲੈ ਗਏ।
ਤੁਸੀਂ ਐਂ ਦੇਖੋ ਵੀਰੇ, ਇਹ ਬਹੁਤ ਸੋਹਣਾ ਕੱਪੜਾ ਗਾ ਵੀ ਜਾਣੀ ਕਿ ਇਹ ਵਧੀਆ ਸੂਟਾਂ 'ਚੋਂ ਲਏ ਹੋਏ ਪੀਸ ਨੇਗੇ। ਇਹ ਤੁਸੀਂ ਕਿੱਦਾਂ ਦੇ ਕਹਿੰਦੇ ਸੀ ਪੀਸ ਲਿਓ, ਪੀਸ ਲਿਓ, ਵੀਰੇ ਸਾਨੂੰ ਮਿਲਦੇ ਨਹੀਂ ਸੀ।
ਤੁਸੀਂ ਹੁਣ ਤੁਸੀਂ ਖਰੀਦਣ ਵਾਲੇ ਬਣੋ, ਕੱਟ ਪੀਸ ਦੇ ਭੰਨੇਰੀ ਠਾ ਦਾਂਗੇ। ਆਹ ਦੇਖੋ ਇੱਕ ਯੂਨੀਕ ਜਿਹਾ ਕਲਰ, ਯੂਨੀਕ ਜਿਹਾ ਡਿਜ਼ਾਈਨ ਆ ਗਿਆ ਜੀ।
ਤੁਸੀਂ ਵੀਰੇ ਇਹ ਸੂਟਾਂ ਦੀ ਨਾ ਇੱਕ ਖਾਸੀਅਤ ਹੈ ਨਾ, ਤਾਂ ਪਣਾ ਬਾਹਲਾ ਖੁੱਲਾ ਡੁੱਲਾ ਆਉਂਦਾ। ਆਹ ਦੇਖ,
ਕਲਰ ਉਹ ਦੇਖੋ ਜੀ, ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ। ਮੇਰੇ ਹਿਸਾਬ ਨਾਲ ਸ਼ਾਇਦ ਹੀ ਦੇਖੀ ਹੋਈ ਇਹ ਚੀਜ਼ ਤੁਸੀਂ।
ਟੌਪ ਬਣਾਓ, ਸ਼ਰਟ ਬਣਾਓ, ਪਜਾਮਾ, ਜੋ ਤੁਹਾਡਾ ਮਨ ਕਰਦਾ। ਮੈਂ ਤਾਂ ਤੁਹਾਨੂੰ ਵੀਰੇ ਕੱਟ ਪੀਸ ਲਿਆ ਕੇ ਦੇ ਤੇ।
ਤੁਸੀਂ ਡਿਜ਼ਾਈਨ ਦੇਖੋ ਬਹੁਤ ਤੁਹਾਨੂੰ ਇਹ ਰੀਅਰ ਜਿਹੇ ਦੇਖਣ ਨੂੰ ਮਿਲਣਗੇ। ਮੈਨੂੰ ਨਹੀਂ ਲੱਗਦਾ ਤੁਹਾਨੂੰ ਮਿਲ ਵੀ ਸਕਦਾ, ਪਰ ਮੈਨੂੰ ਨਹੀਂ ਲੱਗਦਾ ਤੁਹਾਨੂੰ ਇਹ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲੇ ਹੋਣਗੇ।
ਆ ਵਿੱਚ ਡਿਜ਼ਾਈਨ ਸਾਮਾ ਆ ਜਾਂਦਾ, ਡਿਜ਼ਾਈਨ ਸਾਮਾ ਆ ਜਾਂਦਾ।
ਹੈਂ ਹਾਂਜੀ, ਆ ਰਿਹਾ ਡਿਜ਼ਾਈਨ ਸਾਮਾ।
ਸੌਫਟ ਕਾਟਨ ਹੈ ਵੀਰੇ ਇਹ ਕਾਟਨ ਬਿਲਕੁਲ ਲੜਨ ਚੁੱਭਣ ਵਾਲੀ ਹੈ ਨਹੀਂ। ਮੈਨੂੰ ਸਵਾਲ ਕਰਕੇ ਤੁਸੀਂ ਪੁੱਛਣਾ ਪੁੱਛ ਲਿਓ, ਇਹ ਸਵਾਲ ਕਰਨ ਦੀ ਤੁਹਾਨੂੰ ਲੋੜ ਹੀ ਨਹੀਂ। ਇਹ ਚੁੱਭਣ ਵਾਲੀ ਚੀਜ਼ ਬਿਲਕੁਲ ਨਹੀਂ। ਇਹਦੇ ਇੱਥੋਂ ਕੰਨੀ ਤੋਂ ਪਤਾ ਲੱਗਦਾ ਵੀ ਇਹਦੀ ਕੰਨੀ ਤੇ ਇੰਨਾ ਕੁ ਤਾਗਾ ਸੌਫਟ ਲੱਗਿਆ ਹੋਇਆ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਕੋਈ ਲੇਲਣ ਕਾਟਨ ਜੀ।
ਵੈਸੇ ਤਾਂ ਮੰਮੀ ਦੱਸਣ ਦੀ ਲੋੜ ਹੀ ਨਹੀਂ, ਆਪਣੇ ਜਿਹੜੇ ਕਸਟਮਰ ਆ ਉਹਨਾਂ ਨੂੰ ਤਾਂ ਪਤਾ ਹੀ ਜਿਹਨਾਂ ਨੇ ਆਪਣਾ ਕੱਪੜਾ, ਜਿਨ੍ਹਾਂ ਨੇ ਆਪਣੇ ਤੋਂ ਕੱਪੜਾ ਲੈਤਾ ਗਾ, ਉਹਨਾਂ ਨੂੰ ਆਪਣਾ ਦੱਸਣ ਦੀ ਲੋੜ ਹੀ ਨਹੀਂ ਪੈਂਦੀ।
ਇਹ 'ਚ ਦੋ ਪੀਸ ਹੈ ਵੀਰੇ, ਇੱਕੋ ਟੱਪ ਗਿਆ।
ਦੋ ਪੀਸ ਆ ਜੀ ਇਹ, ਮੈਂ ਫੁੱਲ ਸੂਟ ਬਣ ਜੂਗਾ। ਕੁਛ ਜਿਹੇ ਸੂਟ ਹੈਗੇ ਜਿਹੜੇ ਫੁੱਲ ਵੀ ਬਣ ਜਾਣਗੇ ਜੀ।
ਆਹ ਚਾਰ ਪੀਸ ਨੇ, ਜਿਹੜਾ ਉਹ 'ਚ ਟੱਪ ਕੇ ਗਿਆ ਬਰੀਕ ਬਿੰਦੀ ਦਾ। ਦੀਪੂ ਨੇੜੇ ਦਿਖਾ ਦੇ ਕਲਰ
ਇਹ ਅਸੀਂ ਤਾਂ ਕਰਕੇ ਚਾਰ ਲੈ ਕੇ ਆਂਦੇ ਜੀ, ਕੱਪੜਾ ਸੋਫਟ ਵਾਲਾ ਜੀ ਇਹ, ਜਿੰਨਾ ਕਹਦੇ ਉਨਾ ਸੋਫਟ ਆ।
ਸੋਹਣਾ ਹੈ।
ਜਿਵੇਂ ਕੋਈ ਮਤਲਬ ਮਾਤਾ ਜੀ, ਜਿਹੜੀ ਮਾਤਾ ਸਮਝਦੀ ਹੈ ਕਿ ਮੇਰੇ ਤੋਂ ਬੜਾ ਹੈਵੀ ਕੱਪੜਾ ਨਹੀਂ ਪਾਇਆ, ਮੈਨੂੰ ਹਲਕਾ ਜਿਹਾ ਕੱਪੜਾ ਚਾਹੀਦਾ, ਇਹ ਉਹ ਚੀਜ਼ ਆ। ਕਹਿ ਸਮਝ ਲਓ ਤੁਸੀਂ, ਤੁਹਾਨੂੰ ਐਂ ਫੀਲ ਹੋਊਗਾ ਤੁਸੀਂ ਪਾਈ ਨਹੀਂ ਇਹ ਕੱਪੜਾ, ਐਵੇਂ ਦਾ ਕੱਪੜਾ ਇਹ ਕਿ ਪਾਇਆ ਵੀ ਤੁਹਾਡੇ ਫੀਲ ਨਹੀਂ ਹੁੰਦਾ ਕਿ ਮੈਂ ਪਾਇਆ ਕਿ ਪਾਇਆ ਨਹੀਂ। ਇੰਨਾ ਸੋਫਟ ਕੱਪੜਾ ਅਤੇ ਠੰਡਾ ਕੱਪੜਾ, ਠੰਡਾ ਰਹਿੰਦਾ।
ਇਹਦੇ ਵਿੱਚ ਚਾਰ ਪੀਸ, ਚਾਰ ਕਿ ਤਿੰਨ ਹੈ?
ਮੇਰੇ ਨਾਲ ਵੱਧ ਪਾਤੇ ਉਹਨਾਂ ਨੇ ਕਿ
ਤਿੰਨ ਚਾਰ ਸੀ ਮੈਨੂੰ ਲੱਗਦਾ।
ਹਾਂ।
ਆਹ ਪਲੇਨ ਹੈ ਜੀ।
ਇਹ ਪਲੇਨ ਆ ਗਈ ਗਰੀ ਕਿਹੜੀ ਵਾਲੀ ਮੰਮੀ ਜੀ?
ਇਹ ਹਰਾ ਜਿਹਾ ਕਲਰ ਆ, ਫਰੋਜੀ ਆ।
ਕੱਪੜੇ ਦਾ ਕੋਈ ਚੱਕਰ ਨਹੀਂ ਵੀ, ਬਹੁਤ ਸੌਫਟ ਹੈ ਜੀ। ਆਹ ਤਾਂ ਤੁਸੀਂ ਆਹ ਤਾਂ ਮੈਂ
ਵੀਰੇ, ਇਹ ਲੇਲਣ ਕਾਟਨ ਜੇ ਵਾਂਗੂ ਹੈ ਵੀਰੇ ਕੱਪੜਾ ਜਿਹੜਾ ਪਲੇਨ ਹੈ, ਬਟ ਸੌਫਟ ਵਾਲਾ ਇਹ। ਇੱਕ ਇਹਦੇ ਚ ਆ ਗਿਆ।
ਤੇ ਰੇਟ ਦੱਸ ਦਿੰਦੀ ਮੰਮੀ ਜੀ।
160 ਆ ਸਾਰਿਆਂ ਦੀ।
ਸਾਰਿਆਂ ਦੀ 60।
ਆਹ ਔਰੰਜ ਕਲਰ ਹੈ।
ਆਹ ਕਿਸ ਨੇ ਔਰੰਜ ਸ਼ਾਇਦ ਆਹ ਔਰੰਜ ਕਿਸੇ ਨੇ ਮੰਗਿਆ ਵੀ ਸੀ ਮੰਮੀ ਸ਼ਾਇਦ ਨਾ, ਮੰਮੀ ਜੀ ਕਲਰ ਔਰੰਜ ਮੰਗਿਆ ਇਹ ਵੀ ਸੀ।
ਇਹ ਲੇਲਣ ਕਾਟਨ ਜੀ ਹੈ ਵੀਰੇ। ਔਰੰਜ ਕਾਟਨ ਪਲੇਨ ਆ ਗਈ। ਇਹ ਕੱਟੇ ਪੀਸ ਹੀ ਹੈ।
Navy blue,
navy blue ਤੇ ਗ੍ਰੇ ਤੇ ਆ ਹੋਰ ਹੀ ਆ ਗਿਆ ਕਲਰ ਜਿਹਾ।
ਇਹ ਉਹਨੂੰ ਕੀ ਕਹਿੰਦੇ ਹੁੰਦੇ ਆ, ਇਹ ਮਜੈਂਟਾ ਕੀ
ਨਾ, ਕੁਛ ਹੋਰ ਹੀ ਕਲਰ ਹੈ ਇਹ।
ਇਹ ਕੱਦੂ ਕਲਰ ਜਿਹਾ ਹੁੰਦਾ ਗਾ ਜਿਹੜਾ ਬੜਾ ਚਲਕਦਾ।
ਆਹ ਗਾਜਰੀ ਕਲਰ ਆ ਗਿਆ। ਆਹ ਨੇਵੀ ਬਲੂ ਨੂੰ ਥੋੜਾ ਜਿਹਾ ਫਰਕ ਹੈ।
ਮੂੰਗੀ।
ਮਹਿੰਦੀ।
ਮਹਿੰਦੀ।
ਯੈਸ। ਆਹ ਜੈਲੋ ਜਿਹਾ।
ਪੀਲਾ।
ਇਹ ਪਲੇਨ ਸੀ ਵੀਰੇ, ਸਾਰੇ ਪੀਸ ਵਿੱਚ ਆਏ। ਆਹ ਸ਼ਾਇਦ ਇੱਕ ਪੀਸ ਹੈ, ਇਹ ਮਸਲੀਨ ਕਾਟਨ ਦਾ।
ਆਹ ਦੇਖੋ ਜੀ, ਤੁਹਾਨੂੰ ਕਹੀ ਹੈ ਨਾ ਕਿਹੜਾ ਇੱਕ ਕੱਟ ਪੀਸ ਲੈ ਕੇ ਆਉਂਦੇ ਆ, ਸ਼ਾਇਦ ਹੀ ਤੁਹਾਨੂੰ ਮਿਲਣ, ਮਿਲ ਵੀ ਸਕਦਾ, ਪਰ ਕਿਸੇ ਕੋਲੋਂ ਆਪਾਂ ਇੰਨੀ ਮਾਣ ਨਹੀਂ ਕਰਦੇ ਕਿ ਆਪਣੇ ਕੋਲ ਹੀ ਮਿਲੂਗੀ, ਮਿਲ ਵੀ ਸਕਦਾ, ਬਟ ਬਹੁਤ ਹੀ ਸਮਝ ਲਓ ਕੋਈ ਰੀਅਰ ਚਾਂਸ ਹੈ ਤੁਹਾਨੂੰ ਸਾਮੀ ਚੀਜ਼ਾਂ ਆਪਣੇ ਨਾਲ ਦੀਆਂ ਮਿਲਣ।
ਆਹ ਮਸਲੀਨ ਕਾਟਨ ਦਾ ਵੀਰੇ।
ਬਹੁਤ ਰੀਅਰ ਚਾਂਸ ਹੈ ਤੁਹਾਨੂੰ ਇਹ ਚੀਜ਼ਾਂ ਮਿਲਣਗੀਆਂ ਹੋਰ ਕੋਲੇ।
160 60 ਪ੍ਰਾਈਜ਼ ਹੈ। ਆਹ ਆ ਗਿਆ ਜੀ ਜੈਪੁਰੀ।
ਆਹ ਚੀਜ਼ ਦੇਖੋ ਡਿਜ਼ਾਈਨ ਤੁਹਾਨੂੰ ਦੱਸੀ ਜਾਂਦਾ ਨਾ ਸਾਰਿਆਂ ਨੂੰ, ਯੂਨੀਕ ਜਿਹਾ ਲੈ ਕੇ ਆਂਦਾ ਤੁਹਾਡੀ ਖਾਤਰ ਸਪੈਸ਼ਲ।
ਇਹ ਆ ਗਿਆ ਜੈਪੁਰੀ ਤੇ ਇਹਦਾ ਕਲਰ ਹੈ ਜਿਹੜਾ ਵੀਰੇ ਹਲਕਾ ਜਿਹਾ ਪੀਚ ਜਿਹਾ ਕਹਿ ਸਕਦੇ ਹਾਂ।
160 ਦਾ ਮੈਂ ਪੂਰਾ ਪੀਸ ਹੈ ਨਾ ਮੰਮੀ?
ਹਾਂ, 160 ਦਾ ਇੱਕ ਪੀਸ।
ਮੰਮੀ ਜੀ
ਆ ਗਿਆ ਵੀਰੇ ਫੁੱਲ ਕਾਟਨ। ਆ ਦੇਖੋ, ਇਹਦੇ ਨਾਲ ਵਾਈਟ ਸਲਵਾਰ ਵੀ ਪੈ ਸਕਦੀ ਹੈ ਤੇ ਇਹਦੇ ਨਾਲ ਆ ਵੀ ਚੱਲਦੀ ਹੈ, ਕੁਦਰਤੋਂ ਆ ਵੀ ਚੱਲਦੀ ਹੈ ਇਹਦੇ ਨਾਲ।
ਸੇਲ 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 ਹੀ ਹੈ ਜੀ। ਹਾਂ, ਮੈਚਿੰਗ ਹੁੰਦੀ ਨਾ, ਐਂ ਸਮਝ ਲਓ ਜੀ 360 ਦਾ ਪੂਰਾ।
ਇਹ ਬਾਹਲੀ ਸੌਫਟ ਕਾਟਨ ਹੁੰਦੀ ਹੈ ਖੁੱਲੇ ਪਣੇ ਦੀ। ਇਹ ਵਧੀਆ ਸੂਟਾਂ ਚੋਂ ਲਹੇ ਹੋਏ ਪੀਸ ਹੁੰਦੇ ਹੈ।
320 ਹੈ ਨਾ?
ਹੈਂ?
320 ਦਾ ਪੂਰਾ ਸੂਟ ਬਣ ਜੂ ਨਾ ਕੋਈ।
ਹਾਂ,
ਜੇ 320 ਤੋਂ ਪਹਿਲਾਂ ਮੈਂ 360, ਪਹਿਲਾਂ ਮੈਂ 360 ਕਹਿ ਗਈ ਗਲਤੀ ਨਾਲ।
300 320 ਦਾ ਨਹੀਂ,
ਹੋਰ
ਇੱਕ ਪੀਸ 160 ਦਾ।
ਫਰਾਈਆਂ ਦੂਜਾ ਕਹਿਣਾ ਜੇ ਫੁੱਲ ਸੂਟ ਬਣਾਉਣਾ ਉਸ ਟਾਈਪ, ਜਿਵੇਂ ਡਬਲ ਆ ਗਿਆ,
ਓਕੇ।
ਉਹ ਗੱਲ ਕਹੀ ਹੈ ਮੈਂ, ਜਿਵੇਂ ਡਬਲ ਪੰਨੇ ਹੈਗੇ।
ਓਕੇ, ਆ ਦੇਖੋ ਵੀਰੇ, ਆਹ ਦੋ ਪੀਸ ਨੇ, ਇੰਨੇ ਸੋਹਣੇ ਕਲਰ, ਇਹ ਡਿਜ਼ਾਈਨ ਹੈ, ਬਾਹਲੀ ਸੌਫਟ ਕਾਟਨ ਹੈ ਵੀਰੇ, ਇੱਕ ਨੰਬਰ ਕਾਟਨ ਹੈ। ਕਾਟਨ 'ਚ ਕੋਈ ਪ੍ਰੋਬਲਮ ਨਹੀਂ। ਇਹ ਦੋ ਪੀਸ ਹੈ।
ਮੈਨੂੰ ਨਹੀਂ ਲੱਗਦਾ ਜੇ ਜਿਹੜੇ ਵੀ ਆਪਣੇ ਕਸਟਮਰ ਨੇ ਇਹ ਕੱਪੜੇ ਲੈ ਲਏ, ਮਤਲਬ ਕਿ ਆਪਣੇ ਤੋਂ ਕੱਟ ਪੀਸ ਲੈ ਲਏ, ਉਹਨੂੰ ਦੁਬਾਰੇ ਜੀ ਦੇਖਣ ਨੂੰ ਮਿਲੂ। ਦੁਬਾਰੇ ਮੈਨੂੰ ਵੀ ਨਹੀਂ ਲੱਗਦਾ ਕਿ ਆਊਗੀ ਇਹ, ਕਿਉਂਕਿ ਸੋਲੋ ਆ ਰਹੇ ਸਾਰੇ ਇਹ,
ਆ ਲਓ ਜੀ, ਆ ਵੀ ਦੋ ਪੀਸ ਨੇ।
ਕਿਉਂਕਿ ਦੁਕਾਨਦਾਰ ਆਪਣੇ ਨੂੰ ਕਹਿੰਦੇ ਰਹਿੰਦੇ ਨੇ ਕਿ ਜਿਹੜੀ ਇੱਕ ਵਾਰੀ ਚੀਜ਼ ਆ ਗਈ ਦੁਬਾਰੇ ਨਹੀਂ ਮਿਲਦੀ। ਆ ਦੇਖੋ ਕਿੰਨਾ ਮਸਟਰਡ ਕਲਰ ਮੰਮੀ ਜੀ।
ਇਹ ਦੋ ਪੀਸ ਹੈ ਵੀਰੇ, ਮਸਟਰਡ ਜਿਹਾ ਕਲਰ ਹੈ।
160 ਦਾ ਇੱਕ ਪੀਸ। ਇਹਦੇ ਨਾਲ ਦੇ ਟੱਪ ਗਏ ਪੀਸ ਹਨਾ? ਇੱਕ ਟੱਪ ਗਿਆ ਕਿ ਦੋ?
ਇਹਦੇ ਨਾਲ ਤਾਂ ਟੱਪ ਗਿਆ, ਇੱਕ ਟੱਪਿਆ ਜੀ।
ਇੱਕ।
ਇਹ ਤਿੰਨ ਸੂਟ ਨਾ,
ਹਾਂ, ਇਹਦੇ ਨਾਲ ਦਾ ਟੱਪ ਗਿਆ ਜੀ, ਤੁਸੀਂ ਦੇਖ ਚੁੱਕੇ ਹੋ। ਤਿੰਨ ਪੀਸ ਨੇ ਇਹ। ਆਹ ਵਾਲਾ ਸੋਹਣਾ ਕਲਰ ਆ ਹਨਾ।
ਬਾਹਲਾ ਪਿਆਰਾ ਡਬਲ ਆ ਨਾ।
ਇਹ ਵੀ ਦੋ ਨੇ ਹਨਾ। ਆਹ ਦੇਖ, ਇਹਨਾਂ ਦੇ ਪਣੇ ਬਾਹਲੇ ਸੋਹਣੇ ਹੁੰਦੇ ਆ, ਖੁੱਲੇ ਡੁੱਲੇ ਹਨਾ।
ਆਹ ਦੇਖੋ ਕਿੰਨਾ ਪਿਆਰਾ ਕਲਰ ਆ।
ਇਹ ਹੈਗਾ ਕਲਰ ਵੀਰੇ, ਤੁਸੀਂ ਇਹ ਵਾਈਟ ਸਲਵਾਰ ਨਾਲ ਵੀ ਪਾ ਸਕਦੇ ਹੋ, ਜਿਹੜਾ ਵਿੱਚ ਕਲਰ ਹੈ ਇਹਦੇ ਨਾਲ ਵੀ।
ਇਹ ਵੀਡੀਓ 'ਚ ਹੋਰ ਹੈ, ਬਟ ਔਰੰਜ ਕਲਰ ਹੈ ਇਹ, ਥੋੜਾ ਲਾਈਟ ਜਿਹਾ ਹੋ ਰਿਹਾ ਕਲਰ।
ਔਰੰਜ ਜਿਹਾ ਨਹੀਂ ਇਹ, ਇਹ ਹੋਰ ਹੀ ਆ ਕਲਰ। ਕਈਆਂ ਤਾਂ ਮਾਸਟਰਡ ਟਾਈਪ ਦੇ ਵੀ ਨਹੀਂ, ਇਹ ਡਾਰਕ ਜਿਹਾ ਕਲਰ ਹੈ। ਆ ਦੇਖ, ਹਾਂ ਇਹ ਸੇਮ ਹੀ ਹੈ।
ਆਹ ਵੀਡੀਓ 'ਚ ਆਹ ਕਲਰ ਆ ਰਿਹਾ ਇਹ ਸੇਮ ਹੀ ਆ।
ਹਾਂ, ਇਹ ਦੋ ਪੀਸ ਹੈ ਜੀ।
ਆਹ ਮੈਚਿੰਗ ਜਿਹਾ ਗਿਆ ਨਾ ਉਹ ਥੱਲੇ,
ਆ ਵੀ ਦੋ ਪੀਸ ਹੈ ਜੀ। ਇਹਨੂੰ ਕੀ ਕਹਿੰਦੇ ਸੀ ਉਹ? ਆ ਚੱਕੋ ਵੀਰੇ, ਵੀ ਜੈਪੁਰੀ ਕਲਰ ਹੈ।
ਕਿੰਨਾ ਘੈਂਟ ਚੀਜ਼ ਹੈ ਨਾ।
ਹਾਂ, ਆ ਦੇਖੋ, ਇਹ ਜੈਪੁਰੀ ਕਲਰ ਹੈ। ਧੋ ਕੇ ਸੌਫਟ ਜੀ ਹੋ ਜਾਂਦੀ ਹੈ ਕਾਟਨ ਇਹ। ਆ ਚੱਕੋ ਜੀ।
ਤੇ ਇਹਦੀ ਮੈਚਿੰਗ ਸ਼ਾਇਦ ਉਹਦੇ ਨਾਲ ਹੋ ਸਕਦੀ ਆ।
ਹਾਂ, ਉਹ ਇਹਦੇ ਨਾਲ ਦੀ ਮੈਚਿੰਗ ਕਿੰਨੀ ਸੋਹਣੀ ਹੋਈ ਹੈ ਹਨਾ।
ਹਾਂ, ਮੈਚਿੰਗ ਆ ਦੇਖ, ਸਮਝ ਕਲਰ ਨਾਲ ਕਲਰ ਮੈਚ ਹੋ ਗਿਆ।
ਇਹਦੇ ਨਾਲ ਇਹਦੀ ਕਿੱਡੀ ਘੈਂਟ ਮੈਚਿੰਗ ਹੈ।
ਆਹ ਕਮੀਜ਼ ਹੋ ਗਿਆ ਉਹ,
ਹਾਂ, ਇਹ ਆ ਗਏ ਜੀ 160 ਰੁਪਏ ਦਾ ਇੱਕ ਪੀਸ, ਜਿਹੜਾ ਮਰਜ਼ੀ ਲਓ। ਆ ਦੇਖੋ ਜੀ, ਇਹਦੇ ਨਾਲ ਦੀ ਮੈਚਿੰਗ ਬਾਹਲੀ ਸੋਹਣੀ ਹੋ ਰਹੀ ਹੈ ਇਹਦੇ ਨਾਲ।
ਇਹਦਾ ਮੈਚਿੰਗ ਸੂਟ ਹੀ ਬਣ ਗਿਆ। ਕਿੰਨਾ ਘੈਂਟ ਬਣਿਆ।
ਵੈਸੇ ਇਹ ਤੁਸੀਂ ਆਫ ਵਾਈਟ ਨਾਲ ਵੀ ਪਾ ਸਕਦੇ ਹੋ। ਤੇ ਇਹ ਦੋ ਪੀਸ ਨੇ ਹਨਾ, ਦੋ ਤਿੰਨ, ਤੇ ਤੁਸੀਂ ਐਂ ਵੀ ਲੈ ਸਕਦੇ ਹੋ।
ਤਿੰਨ।
ਠੀਕ ਹੈ ਜੀ।
ਤੇ ਇੱਕ ਇਦੋਂ ਬਾਅਦ ਆ ਰਿਹਾ ਸਭ ਤੋਂ ਯੂਨੀਕ ਕਲਰ, ਡਿਫਰੈਂਟ ਜਿਹਾ,
ਆਹ ਵੀ ਦੋ ਪੀਸ ਆ ਹਨਾ। ਓਏ
ਟੋਟਲੀ ਡਿਫਰੈਂਟ ਕਲਰ ਆ।
ਕਿੰਨਾ ਸੋਹਣਾ ਨਾ।
ਇਹ ਨਾਲ ਤਾਂ ਕੋਈ ਮਰਜ਼ੀ ਸਲਵਾਰ ਬਣਾ ਕੇ ਪਾ ਲਿਓ।
ਇਹਦੀ ਕਾਟਨ ਵਾਲੀ ਸੋਹਣੀ ਆਉਂਦੀ ਆ ਹਨਾ ਇਹਨਾਂ ਦੀ।
ਕਾਟਨ ਸੌਫਟ ਹੀ ਵਾਲੀ ਆ।
ਇਹ ਤੇ ਸ਼ਰਟ ਵੀ ਕਿੰਨੀ ਘੈਂਟ ਬਣਾਉਣੀ ਹੋਵੇ ਹਨਾ। ਇਹ ਐਵੇਂ ਜਿੱਥੇ
ਇਹ ਮੈਨੂੰ ਨਹੀਂ ਲੱਗਦਾ ਜਦੋਂ ਤੱਕ ਮੇਰੇ ਇਹ ਆਪਣੇ ਹੋਊਗਾ ਨੇੜੇ ਤੇੜੇ ਚੀਜ਼।
ਆ ਦੇਖੋ ਜੀ, ਇਹ ਲਾਈਨਿੰਗ ਚ ਐਵੇਂ ਜੀ ਕਰਾਊਗਾ। ਇਹ ਦੋ ਪੀਸ ਨੇ ਵੀਰੇ।
ਇਹ ਜਿੰਨਾ ਵੀਡੀਓ 'ਚ ਸੋਹਣਾ ਕਲਰ ਲੱਗ।
ਕਿਸੇ ਨੇ ਵੀ ਕੋਈ ਇਹ ਸੀ ਲਾਸਟ 160 ਵਾਲਿਆਂ ਚ ਕਿਸੇ ਨੇ ਕੋਈ ਪੀਸ ਮੰਗਵਾਉਣਾ ਹੋਵੇ ਵੀਰੇ, ਹਾਂ ਕੋਈ ਵੀ ਪੀਸ ਨੂੰ ਚਾਹੀਦਾ ਤਾਂ ਇਹ ਸਿਰਫ 160 ਰੁਪਏ ਦਾ ਇੱਕ ਪੀਸ ਹੈ। ਤੇ ਕਿਲੋ 'ਚ ਇਹ ਚਾਰ ਚੜ੍ਹਦੇ ਆ ਤੇ ਅੱਧਾ ਕਿਲੋ 'ਚ ਇਹ ਦੋ ਚੜ੍ਹਦੇ ਆ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਚਾਹੁੰਦੇ ਆ। ਲਓ ਚੱਕੋ, ਤੁਹਾਨੂੰ ਕੱਟ ਪੀਸ ਲਿਆਤੇ, ਲੈਣਾ ਨਾ ਲੈਣਾ ਤੁਹਾਡੀ ਮਰਜ਼ੀ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲਦੇ ਹਾਂ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸਮੇਸ਼ ਨਗਰ, ਗਲੀ ਨੰਬਰ 2।